ਤੁਸੀਂ ਚਲਾ ਰਹੇ ਸੀ ਜੀ ਗੱਡੀ?
ਇਹੀ ਸੀਗੇ ਸਰ, ਇਹੀ ਚਲਾ ਰਹੇ ਸੀਗੇ।
ਸਰ ਹਾਂਜੀ ਹਾਂਜੀ।
ਮੇਰੀ ਗੱਲ ਸੁਣੋ ਭਾਜੀ, ਮੈਂ ਤੇ ਗੱਡੀ ਚਲਾ ਰਿਹਾ ਸੀ ਰਮਾਨ ਦੇ ਨਾਲ, ਉੱਥੋਂ ਆ ਕੇ ਇੱਦਾਂ ਪੁਸ਼ ਕਰ ਦੇਵੇ, ਗੱਡੀ ਨੂੰ ਮਾਰੇ, ਤੇ ਮੈਂ ਕੀ ਕਰ ਸਕਦਾ?
ਜੀ। ਸਰ, ਤੁਹਾਡੀ ਜਿਹੜੀ ਗੱਡੀ ਆ ਉਹ ਰੋਂਗ ਸਾਈਡ ਦੇ ਉੱਤੇ ਆ।
ਨਾ ਨਾ, ਉਧਰੋਂ ਮੈਂ ਆ ਰਿਹਾ, ਉਧਰੋਂ ਆ ਰਿਹਾ ਮੈਂ, ਉਧਰੋਂ ਆ ਰਿਹਾ ਜੀ ਮੈਂ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ? ਕਿਹੜੀ ਜਗ੍ਹਾ ਸਰ?
ਨਹੀਂ, ਮੇਰੀ ਗੱਲ ਸੁਣੋ, ਮੈਂ ਉਧਰੋਂ ਆ ਰਿਹਾ, ਮੈਂ ਤੇ ਘਰ ਜਾ ਰਿਹਾ ਭਰਾਵਾ, ਮਖਦੂਮਪੁਰਾ।
ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਜੀ ਤੁਹਾਡਾ ਘਰ? ਅੱਛਾ ਜੀ।
ਮੈਂ ਉਧਰੋਂ ਆ ਰਿਹਾ, ਇੱਧਰੋਂ ਕੋਈ ਲਿਆ ਕੇ ਗੱਡੀ ਠੋਕ ਦੇਵੇ ਤੇ ਮੈਂ ਕੀ ਕਰ ਸਕਦਾ ਦੱਸੋ ਮੈਨੂੰ।
ਜੀ ਸਰ, ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ ਏਅਰ ਬੈਗ ਤੱਕ ਖੁੱਲ ਜਾਣਗੇ ਜੀ?
ਉਹ ਫਿਰ ਠੋਕੇਗਾ ਤੇ ਖੁੱਲਣਗੇ ਹੀ ਨਾ।
ਕਿੰਨੀ ਸਪੀਡ ਤੇ ਸੀਗੇ ਸਰ?
ਮੈਂ ਤੇ ਵੀਹ ਤੀਹ ਸਪੀਡ ਤੇ ਭਰਾਵਾ ਮੇਰੇ ਆ, ਉਹ ਮੈਨੂੰ ਪਤਾ ਨਹੀਂ ਕਿੰਨੀ ਸਪੀਡ ਤੇ ਸੀਗਾ।
ਤੇ ਬਾਈਕ ਵਾਲਾ ਜੀ? ਅੱਛਾ ਜੀ।
ਉਹਨਾਂ ਨੇ ਕਿ ਠੋਕ ਦਿੱਤੀ, ਮੈਂ ਕੀ ਕਰਾਂ?
ਤੁਸੀਂ ਡਰਿੰਕ ਕੀਤੀ ਹੋਈ ਸਰ?
ਨਾ, ਮੈਂ ਹੱਦ ਹੋ ਗਈ, ਡਰਿੰਕ ਕਰੀ ਜਾਂ ਨਾ ਕਰੇ, ਉਹ ਬੰਦਾ ਉਧਰੋਂ ਆ ਰਿਹਾ ਰਮਾਨ ਦੇ ਨਾਲ ਗੱਡੀ ਚਲਾ ਰਿਹਾ, ਇੱਧਰੋਂ ਹੱਥ ਠੋਕ ਦਿਓ ਗੱਡੀ ਨੂੰ ਤੇ ਬੰਦਾ ਕੀ ਕਰੇ ਗੱਡੀ ਨੂੰ?
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਭਾਜੀ, ਮੇਰਾ ਨਾਮ ਕਮਲ ਰਾਜ ਹੈ ਜੀ।
ਜੀ।
ਮੈਂ ਇੱਥੇ ਬਲਿੰਕਿਟ 'ਚ ਛੋਟੀ ਬਾਰਾਦਰੀ ਦੇ ਵਿੱਚ ਡਿਲੀਵਰੀ ਪਾਰਟਨਰ ਹੈ ਜੀ।
ਜੀ ਅ, ਭਾਜੀ, ਤੁਹਾਡੀ ਅ, ਸਾਹਮਣੇ ਬਿਲਕੁਲ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਹੈ।
ਮੈਂ ਆਪਣਾ ਜੀ।
ਕਿ- ਅ, ਤੁਸੀਂ ਦੇਖਿਆ ਮੌਕੇ ਦੇ ਉੱਤੇ ਕਿ
ਸਰ, ਮੈਂ ਜਿਹੜੀ ਇੱਕ ਸਕੂਟਰ ਚਲਾਉਂਦੇ ਹੋਏ ਜਦੋਂ ਮੈਂ ਇੱਧਰੋਂ ਨਿਕਲ ਰਿਹਾ ਸੀਗਾ, ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬੜੀ ਅ, ਸ- ਤੇਜ਼ ਰਫ਼ਤਾਰ ਨਾਲ ਰੋਂਗ ਸਾਈਡ ਤੇ ਇੱਕ ਗੱਡੀ ਆ ਰਹੀ ਸੀਗੀ।
ਜੀ।
ਜਿਹੜਾ ਮੋਟਰਸਾਈਕਲ ਤੋਂ ਬੰਦਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਜੀ, ਉਹਨੂੰ ਹਿੱਟ ਕਰਕੇ ਉਹਨੂੰ ਮੋ- ਮਤਲਬ ਕਿ ਬੰਦਾ ਉੱਥੇ ਗਿਰਿਆ ਤੇ ਸੀਟ ਦੀ ਅੱਗੇ ਤੱਕ ਲੈ ਗਈ ਜਿਹਦੇ ਮੋਟਰਸਾਈਕਲ ਨੂੰ।
ਜੀ। ਜੀ। ਅੱਛਾ ਜੀ।
ਮਤਲਬ ਉਸ ਤੋਂ ਬਾਅਦ ਆਪਣੇ ਇੱਥੋਂ ਦੋ ਤਿੰਨ ਬੰਦੇ ਸੀਗੇ ਉਹਦੇ ਕੋਲ, ਉਹ ਨਾਲ ਬਹਿਸ ਕਰ ਰਹੇ ਸੀ ਉਸੇ ਬੰਦੇ ਨਾਲ, ਡਰਾਈਵਰ ਦੇ ਨਾਲ ਵੀ।
ਜੀ।
ਤੇ ਲੇਕਿਨ ਉਹ ਬ- ਦੂਜੇ ਬੰਦੇ ਨੇ ਉਹਨੂੰ ਖਿੱਚ ਲਿਆ ਵੀ ਤੂੰ ਵੀ ਬਹਿਸ ਨਾ ਕਰ, ਤੂੰ ਚੱਲ ਰਿਹਾ।
ਹੂੰ।
ਲੇਕਿਨ ਉਸ ਤੋਂ ਬਾਅਦ ਮੁੰਡੇ ਹੋਰ ਵੀ ਆਏ, ਹੋਰ ਮੁੰਡੇ ਜਿਹੜੇ ਆਏ, ਮੈਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਭਾਜੀ, ਇਹਨਾਂ ਨੂੰ ਤੁਸੀਂ ਚੁਕਵਾ ਕੇ ਇਹ ਭਾਜੀ ਦੀ ਗੱਡੀ 'ਚ ਪਾ ਕੇ ਇਹਨਾਂ ਨੂੰ ਹਸਪੀਟਲ ਲੈ ਜਾਓ ਪਿੰਸ ਦੇ ਵਿੱਚ।
ਜੀ।
ਨੰਬਰ ਇੱਕ, ਇੱਥੇ ਪੁਲਿਸ ਦੀ ਇੱਕ ਅ, ਗੱਡੀ ਜਾ ਰਹੀ ਸੀਗੀ, ਜਿਸ 'ਚ ਮੇਰੇ ਖਿਆਲ ਅ, ਸਰਦਾਰ ਸਾਹਿਬ ਬੈਠੇ ਸੀ, ਇੰਸਪੈਕਟਰ ਸਾਹਿਬ ਜੀ ਕੌਣ ਸੀਗੇ, ਨਾਲ ਉਹਨਾਂ ਨੂੰ ਦੋ ਮੁਲਾਜ਼ਮ ਸੀਗੇ ਜੀ।
ਜੀ। ਜੀ।
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸਕੂਟਰ ਰੋਕ ਕੇ ਕਿ ਸਰ, ਉੱਥੇ ਇੱਦਾਂ ਦਾ ਇੱਕ ਐਕਸੀਡੈਂਟ ਹੋਇਆ ਜੀ, ਤੇ ਤੁਸੀਂ ਰਿਕੁਐਸਟ ਹੈ ਤੁਸੀਂ ਉਹਨਾਂ ਨੂੰ ਜਾ ਕੇ ਅਗਰ ਤੁਸੀਂ ਹੈਲਪ ਕਰਵਾ ਦਿਓ ਉਹਨਾਂ ਦੀ ਤੇ ਉਹਨਾਂ ਨੂੰ ਤੁਸੀਂ ਹਸਪੀਟਲ ਐਡਮਿਟ ਕਰਵਾ ਦਿਓ ਜੀ।
ਜੀ। ਜੀ ਸਰ, ਗੱਡੀ ਵਾਲਾ ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀਗਾ ਕੁਛ?
ਸਰ, ਗੱਡੀ ਵਾਲਾ ਅ, ਇੱਧਰੋਂ ਗੜੇ ਵਾਲੀ ਸਾਈਡ ਤੋਂ ਆ ਰਿਹਾ ਸੀਗਾ ਤੇ ਮਤਲਬ ਕਿ ਪਿੰਮਸ ਵਾਲੀ ਸਾਈਡ ਤੇ ਇੱਧਰਲੀ ਸਾਈਡ ਜਾ ਰਿਹਾ ਸੀਗਾ।
ਜੀ। ਕਿੰਨੀ ਕੁ ਸਪੀਡ ਹੋਏਗੀ ਜੇ ਆਪਾਂ I think?
ਸਰ, ਅਗਰ ਸਪੀਡ ਦੀ ਕਾਊਂਟ ਕਰੀਏ ਤਾਂ ਸੱਤਰ ਅੱਸੀ ਦੀ ਸਪੀਡ ਤਾਂ ਹੋਏਗੀ ਸਰ।
ਜੀ, ਮਤਲਬ ਇੰਨੀ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀਗਾ, ਕਿਉਂਕਿ ਦੇਖਿਆ ਜਾ ਰਿਹਾ ਇੱਥੇ ਲਾਈਟਿੰਗ ਵਗੈਰਾ ਦੀ ਵੀ ਪ੍ਰਬੰਧ ਨਹੀਂ ਹੈਗਾ।
ਇੰਨੀ ਤੇਜ਼ ਰਫ਼ਤਾਰ ਨਹੀਂ ਹੈ ਸਰ, ਨਹੀਂ ਹੈ ਜੀ, ਪੂਰਾ ਹਨੇਰਾ ਪਿਆ ਜੀ।
ਤੇ ਜੀ।
ਉਹ ਸਰ, ਅਸੀਂ ਖੁਦ ਰਾਤ ਨੂੰ ਜਾਂਦੇ ਹਾਂ ਜੀ, ਸਾਨੂੰ ਇੰਨਾ ਡਰ ਹੁੰਦਾ ਹੈ ਕਿ ਅਸੀਂ ਵੀ ਆਪਣਾ ਦੇਖਦੇ ਹਾਂ ਜਦੋਂ ਵੀ ਜਦੋਂ ਅਸੀਂ ਜਾਂਦੇ ਹਾਂ, ਕਈ ਵਾਰੀ ਵਿਕ- ਅ, ਗੱਡੀ ਇੰਨੀ ਤੇਜ਼ ਰਫ਼ਤਾਰ ਨਾਲ ਜਾਂਦੀ ਹੈ, ਅਸੀਂ ਕੁਝ ਕੁਝ ਇੰਚ ਦੇ ਵਿੱਚ ਬਚਦੇ ਹਾਂ।
ਜੀ।
ਮਤਲਬ ਹੋ ਸਕਦਾ ਕਿ ਇਹ ਇੱਦਾਂ ਦੇ ਇੰਸੀਡੈਂਟ ਸਾਡੇ ਨਾਲ ਵੀ ਹੋ ਸਕਦੇ ਸਰ, ਤੇ ਅਸੀਂ ਵੀ ਇਸ ਚੀਜ਼ ਇਸ ਚੀਜ਼ ਦਾ ਸ਼ਿਕਾਰ ਹੋ ਸਕਦੇ ਹਾਂ
ਬਿਲਕੁਲ। ਕਿ ਕਿਹੋ ਜਿਹੇ ਹਾਲਾਤ ਨੇ ਹੁਣ ਜਿਹੜਾ ਬਾਈਕ ਸਵਾਰ ਸੀਗਾ ਨੌਜਵਾਨ?
ਜੀ।
ਜਿਹੜਾ ਬਾਈਕ ਸਵਾਰ ਨੌਜਵਾਨ ਸੀਗਾ, ਹੁਣ ਕਿਹੋ ਜਿਹੇ ਹਾਲਾਤ ਨੇ ਸਰ ਉਹਦੇ?
ਸਰ, ਉਹ ਮੈਂ ਮੈਂ ਤਾਂ ਉਸ ਤੋਂ ਬਾਅਦ ਚਲਾ ਗਿਆ ਸੀਗਾ ਆਰਡਰ ਦੇਣ ਵਾਸਤੇ।
ਜੀ।
ਜਿਹੜਾ ਹੁਣ ਉੱਥੋਂ ਦੇਖਣ 'ਚ ਇਹ ਮਹਿਸੂਸ ਹੋ ਰਿਹਾ ਕਿ ਸ਼ਾਇਦ ਉਹ ਸੀਰੀਅਸ, ਬਹੁਤ ਜ਼ਿਆਦਾ ਸੀਰੀਅਸ ਹੋਏਗਾ ਸਰ, ਬਹੁਤ ਜ਼ਿਆਦਾ ਸਰ।
ਹੂੰ ਕਿਉਂਕਿ ਬਲੱਡ ਵਗੈਰਾ ਵੀ ਜਿਹੜਾ ਹੈ ਉਹ ਕਾਫੀ ਸੜਕ ਦੇ ਉੱਤੇ।
ਤੁਸੀਂ ਉੱਥੇ ਜਾ ਕੇ ਉਹਦੀ ਪਿਕ ਕਰੋ ਜਰਾ, ਉੱਥੇ ਮਾਸ ਵਗੈਰਾ ਵੀ ਕਾਫੀ ਕੁਝ ਨਾਲ ਪਿਆ ਜੀ ਬਲੱਡ ਦੇ ਨਾਲ ਨਾਲ।
ਹੂੰ।
ਤੇ ਮੈਂ ਤੁਹਾਡੇ ਤੁਹਾਡੇ ਅੱਗੇ ਵੀ ਰਿਕੁਐਸਟ ਕਰਾਂ, ਮੀਡੀਆ ਜ਼ਰੀਏ ਇਹ ਰਿਕੁਐਸਟ ਕਰਾਂਗੇ, ਜਾ ਕੇ ਤੁਸੀਂ ਉਹਦੇ ਵਿਚਾਰੇ ਦਾ ਕੰਟੈਕਟ ਨੰਬਰ ਕਢਵਾ ਕੇ ਉਹਦੇ ਘਰਦਿਆਂ ਨੂੰ ਇਤਲਾਹ ਕਰਵਾ ਦਿਓ ਪਲੀਜ਼ ਸਰ।
ਜੀ। ਜੀ।
ਸਰ, ਸਿਰਫ ਉਹਦੇ ਸੱਟ ਪੇਟ ਲੱਗੀ ਹੈ ਜਾਂ ਕਿਸੇ ਹੋਰ ਦੇ ਵੀ ਲੱਗੀ ਹੈ?
ਸਰ, ਮੈਂ ਤਾਂ ਉਹਨੂੰ ਉਹ- ਉਹੀ ਹਿੱਟ ਦੇਖਿਆ ਜੀ ਇੱਕ, ਉਸ ਤੋਂ ਪਹਿਲੇ ਕੀ ਹੋਇਆ ਉਹ ਨਹੀਂ ਮੈਨੂੰ ਪਤਾ ਜੀ।
ਜੀ, ਗੱਡੀ ਚਾਲਕ ਕੀ ਲੱਗਦਾ ਕਿ ਨਸ਼ੇ ਦੇ ਵਿੱਚ ਸੀਗਾ ਜਾਂ ਕੀ ਹੈ?
ਮਹਿਸੂਸ ਸਰ ਇਹੀ ਹੋਇਆ ਜੀ, ਜਦੋਂ ਗੱਡੀ ਚੋਂ ਬਾਹਰ ਆਇਆ ਜਾਂ ਮੁੰਡੇ ਜਿਹੜੇ ਰੋਕੇ ਸੀਗੇ, ਮੈਂ ਉਹਨਾਂ ਨੂੰ ਕਿਹਾ ਸੀ ਇਹਨਾਂ ਨੂੰ ਕਢਵਾਓ, ਜਦੋਂ ਬਾਹਰ ਕਾਫੀ ਦੇਰ ਬਾਅਦ ਨਿਕਲਿਆ ਤਾਂ ਇੱਦਾਂ ਮਹਿਸੂਸ ਹੋਇਆ ਕਿ ਉਹ- ਉਹਨੇ ਪੀਤੀ ਹੋਈ ਹੈ ਜੀ।
ਠੀਕ ਹੈ ਜੀ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਈ ਜਗਦੀਪ ਸਿੰਘ।
ਓਕੇ ਜਗਦੀਪ ਜੀ, ਕੀ ਗੱਲ ਹੋਈ ਹੈ ਜਿਹੜੀ ਇਹ?
ਅਹ ਗੱਲ ਇਦਾਂ ਹੋਈ ਜੀ, ਦੇਖੋ ਜੀ, ਇਧਰੋਂ ਗੱਡੀ ਆਈ ਆ, ਇੱਥੇ ਹਿੱਟ ਕੀਤੀ ਆ, ਇੱਥੇ ਹਿੱਟ ਕੀਤੀ ਆ, ਸ- ਥੱਲੇ ਤੁਹਾਡੇ ਸਮਾਨ ਪਿਆ ਉਹ ਮੋਟਰਸਾਈਕਲ ਦਾ, ਲਾਈਟ ਉੱਥੇ ਉਹ ਪਈ ਆ, ਬੰਦੇ ਦਾ ਖੂਨ ਇੱਧਰ ਪਿਆ ਜਿੱਥੇ ਬੰਦਾ ਡਿੱਗਿਆ।
ਜੀ। ਜੀ ਜੀ ਜੀ। ਹੂੰ।
ਬੰਦੇ ਨੂੰ ਹਿੱਟ ਕਰਕੇ ਗੱਡੀ ਫੁੱਟਪਾਥ ਤੇ ਚੜ ਗਈ, ਉਹ ਦੇਖੋ, ਤੇ ਫੁੱਟਪਾਥ ਚੜੀ ਆ, ਬਾਈਕ ਮੋਹਰਿਓ ਪੂਰਾ ਡੈਮੇਜ ਹੋ ਗਿਆ, ਸ਼ੌਕਰ ਫਰੰਟ ਸਾਰਾ ਟੁੱਟ ਗਿਆ।
ਜੀ। ਜੀ।
ਇੱਕ ਤਾਂ ਹੁੰਦਾ ਡੈਮੇਜ, ਡੈਮੇਜ ਨਹੀਂ ਆ, ਟੁੱਟ ਗਿਆ। ਗੱਡੀ ਦੇ ਏਅਰ ਬੈਗ ਖੁੱਲ ਗਏ ਆ ਤੇ ਗੱਡੀ ਐਗਜ਼ੈਕਟ ਪਤਾ ਲੱਗ ਰਿਹਾ ਕਿ ਰੋਂਗ ਸਾਈਡ ਤੇ ਆ। ਬਾਈਕ ਵਾਲਾ ਬਿਲਕੁਲ ਸਹੀ ਸਾਈਡ ਤੇ ਕਾਰਨਰ ਤੇ ਆ, ਇੱਕਦਮ ਕਾਰਨਰ ਤੇ ਸੀਗਾ।
ਜਿਹੜੇ ਬਾਈਕ ਚਲਾ ਰਹੇ ਸੀਗੇ, ਤੁਹਾਡੇ ਕੀ ਲੱਗਦੇ ਨੇ?
ਆ ਜਿਹੜੇ ਬਾਈਕ ਚਲਾ ਰਹੇ ਉਸ ਮੇਰੇ ਸਾਲਾ ਸਾਹਿਬ ਲੱਗਦੇ, ਉਹਨਾਂ ਗੁਰਪ੍ਰੀਤ ਸਿੰਘ, ਉਹ ਰਹਿਣ ਵਾਲੇ ਜੀ ਇੱਥੇ ਮੁਕੇਰੀਆਂ ਦੇ।
ਓਕੇ, ਕੀ ਨਾਮ ਹੈ ਉਹਨਾਂ ਦਾ? ਕਿੱਥੇ ਦੇ ਰਹਿਣ ਵਾਲੇ ਨੇ? ਜੀ, ਹੁਣ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ ਭਾਜੀ ਇਸ ਟਾਈਮ?
ਹਾਂਜੀ, ਕੰਮ ਤੋਂ ਆ ਰਹੇ ਸੀ, ਇੱਥੇ ਲੋਕਲ ਰਹਿੰਦੇ, ਕੰਮ ਕਰਦੇ ਆ ਤੇ ਇੱਥੇ।
ਜਲੰਧਰ ਕੰਮ ਕਰਦੇ ਨੇ?
ਹਾਂਜੀ, ਜਲੰਧਰ ਕੰਮ ਕਰਦੇ ਆ।
ਅੱਛਾ ਜੀ।
ਗੜੇ ਉਹਨਾਂ ਨੇ ਰੂਮ ਲਿਆ ਤਾਂ ਉੱਥੇ ਰਹਿੰਦੇ ਸੀ।
ਅੱਛਾ ਜੀ, ਤੇ ਕੀ ਹੋ ਜਿਹੇ ਹਾਲਾਤ ਨੇ ਹੁਣ?
ਹਾਂਜੀ, ਹਾਲਾਤ ਥੋੜੇ ਨਾਜ਼ੁਕ ਨੇ ਜੀ, ਸਿਰ 'ਚ ਸੱਟ ਲੱਗੀ ਆ, ਗੁੱਟ ਟੁੱਟਾ ਵਾ, ਸ਼ੋਲਡਰ 'ਚ ਫ੍ਰੈਕਚਰ ਆ।
ਅੱਛਾ ਜੀ। ਜੀ।
ਬਾਕੀ ਹਜੇ ਐਕਸਰੇ ਵਗੈਰਾ ਚੱਲ ਰਿਹਾ, ਉਹ ਜਿਹੜੀਆਂ ਚੀਜ਼ਾਂ ਦਿਖ ਰਹੀਆਂ ਉਹ ਦੱਸ ਰਹੇ ਆ, ਬਾਕੀ ਉੱਥੇ ਉਹਨਾਂ ਨੂੰ ਪਤਾ ਲੱਗੇਗਾ।
ਜੀ। ਠੀਕ ਹੈ ਜੀ।
ਹਾਂਜੀ,
ਮੌਕੇ ਦੇ ਉੱਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ ਤੋਂ?
ਆ ਪੁਲਿਸ ਵੱਲੋਂ ਫੋਨ ਆਇਆ ਸੀਗਾ, ਬਟ ਸਾਡੀ ਹਜੇ ਤਾਂ ਮੀਟ ਨਹੀਂ ਹੋਈ ਹੈਗੀ, ਗੱਲਬਾਤ ਨਹੀਂ ਹੋਏਗੀ।
ਜੀ। ਜੀ।
ਪੁਲਿਸ ਉਹ ਗੱਡੀ ਵਾਲੇ ਨੂੰ ਲੈ ਕੇ ਗਈ ਆ।
ਹੂੰ।
ਹਾਂਜੀ।
ਮੈਂ ਨਾਈਟ ਡਿਊਟੀ ਤੋਂ ਤੈਨਾਤ ਸੀਗਾ ਤੇ ਮੈਂ ਇੱਧਰ ਆਪਣੀ ਪ੍ਰੋਬਲਮ, ਇੰਜੀਨੀਅਰਿੰਗ ਪ੍ਰੋਬਲਮ ਆਪਣੇ ਤੇ ਉੱਥੇ ਕੋਈ ਮੁੰਡਿਆਂ ਸਾਨੂੰ ਬੜੇ ਜ਼ਰੂਰੀ ਸੌ ਮੀਟਰ ਪਿੱਛੇ ਦੱਸਿਆ ਵੀ ਇੱਥੇ ਐਕਸੀਡੈਂਟ ਹੋਇਆ।
ਜੀ। ਜੀ। ਹੂੰ।
ਅਸੀਂ ਉੱਥੇ ਮੌਕੇ 'ਤੇ ਆ ਕੇ ਉਹਨੂੰ ਆਪਣੀ ਗੱਡੀ ਵਿੱਚ ਹਸਪੀਟਲ ਪਹੁੰਚਾ ਤਾ ਤੇ ਬੰਦਾ ਵੈਸੇ ਸੀਰੀਅਸ ਹੈ।
ਜੀ। ਜੀ।
ਤੇ ਇਹ ਜਿਹੜਾ ਮੈਨੂੰ ਲੱਗਦਾ ਵੀ ਐਨ ਆਰ ਆਈ ਹੈ ਕੋਈ, ਤੇ ਇਹਨੇ ਡਰਿੰਕ ਵਗੈਰਾ ਵੀ ਕੀਤੀ ਲੱਗਦੀ ਹੈ ਤੇ ਗੱਡੀ ਦੀ ਪੂਰੀ ਮੋਟਰਸਾਈਕਲ ਫੁੱਲ ਡੈਮੇਜ ਡੈਮੇਜ ਹੋ ਗਿਆ ਔਰ ਗੱਡੀ ਵੀ, ਗੱਡੀ ਦੇ ਏਅਰ ਬੈਗ ਖੁੱਲ੍ਹ ਗਏ, ਸ਼ੀਸ਼ਾ ਟੁੱਟ ਗਿਆ ਤੇ ਇਸ ਕਰਕੇ ਮੈਟਰ ਸੀਰੀਅਸ ਹੈ।
ਹੂੰ। ਜੀ। ਪਤਾ ਲੱਗਿਆ ਸਰ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਨਹੀਂ, ਅਜੇ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਦੇਖਣਗੇ ਕੀ ਹੈ।
ਮੋਟਰਸਾਈਕਲ ਤੇ ਕਿੰਨੇ ਜਣੇ ਸੀਗੇ ਸਰ?
ਨਹੀਂ, ਮੋਟਰਸਾਈਕਲ ਤੇ ਮੇਰੇ ਹਿਸਾਬ ਨਾਲ ਤਾਂ ਇੱਕ ਹੀ ਸੀਗਾ ਜੀ, ਇੱਕੋ ਹੀ ਸੀਗਾ।
ਜੀ। ਉਹਨੂੰ ਹੁਣ ਕਿੱਥੇ ਇਲਾਜ ਲਈ?
ਕਿਮਸ ਕਿਮਸ ਵਿੱਚ ਦਾਖਲ ਕਰਵਾ ਦਿੱਤਾ।
ਅੱਛਾ ਜੀ, ਹਾਲਤ ਗੰਭੀਰ ਹੈ ਜੀ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ।